ਮਜ਼ਦੂਰ ਜਿਹੜੇ ਰੇਹੜੀਆਂ ਲਾ ਕੇ ਆਪਦੇ ਘਰ ਦਾ ਗੁਜ਼ਾਰਾ ਕਰਦੇ ਹਨ, ਫਲਾਂ ਦੀ ਰੇਹੜੀ ਲਾਉਂਦੇ ਨੇ, ਕੋਈ ਹੋਰ ਸਮਾਨ ਦੀ ਲੈ ਕੇ ਜਾਂਦੇ ਨੇ, ਆਪਣੇ ਪਰਿਵਾਰ ਨੂੰ ਪਾਲਦੇ ਨੇ, ਉੱਥੇ ਹੀ ਉਹਨਾਂ ਨੂੰ ਆਰਟੀਓ ਦਫ਼ਤਰ ਵੱਲੋਂ ਬਿਨਾਂ ਚਲਾਨ ਚਲਾਨ ਕੱਟ ਕੇ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਮਜ਼ਦੂਰ ਆਪਦੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹਨ। ਆਪਾਂ ਗੱਲਬਾਤ ਵੀ ਕਰਦੇ ਹਾਂ ਉਹਨਾਂ ਨਾਲ ਵੀ ਉਹਨਾਂ ਦੀ ਕੀ ਮੰਗਾਂ ਨੇ।
ਧੱਕੇਸ਼ਾਹੀ ਨਹੀਂ ਚਲੇਗੀ।
ਹਾਂਜੀ ਪ੍ਰਧਾਨ ਜੀ।
ਹਾਂਜੀ ਸਰ, ਬੋਲੋ ਜੀ।
ਹਾਂਜੀ ਪ੍ਰਧਾਨ ਜੀ, ਇਹ ਕਿਸ ਮੁੱਦੇ ਤੇ ਤੁਸੀਂ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਮੈਂ ਜੀ, ਮੇਰਾ ਨਾਮ ਗੱਬਰ ਗਿੱਲ ਹੈ ਜੀ, ਜ਼ਿਲ੍ਹਾ ਪ੍ਰਧਾਨ ਭਾਵਾ ਦਾ ਭਾਰਤੀ ਵਾਲਮੀਕੀ ਸਮਾਜ ਭਾਵਾ ਦਾਸ। ਇਹ ਜੀ ਸਾਡਾ ਰੇੜਾ ਅੱਜ ਤੁਸੀਂ ਵੇਖ ਹੀ ਲਿਆ, ਘੱਟੋ ਘੱਟ ਦੋ ਸੌ ਦੇ ਲਾਗੇ ਤੱਕ ਰੇੜਾ ਜੀ, ਚਾਰ ਸੌ ਦੇ ਲਾਗੇ ਤੱਕ ਬੰਦਾ ਹੈ ਜੀ। ਅਸੀਂ ਬੇਨਤੀ ਕਰ ਰਹੇ, ਸਾਨੂੰ ਕੱਲ ਸਾਨੂੰ ਬੜਾ ਪਰੇਸ਼ਾਨ ਕੀਤਾ ਇਹਨਾਂ ਨੇ ਤੇ ਆਰਟੀਓ ਸਾਹਿਬ ਨੇ ਵੀ ਮੰਨ ਲਓ ਤੁਸੀਂ ਕੋਈ ਕਾਗਜ਼ ਚੈੱਕ ਕਰੋ, ਉਹਦੀ ਕਾਪੀ ਨਹੀਂ ਹੈਗੀ, ਚੋਰੀ ਦਾ, ਉਹਨੂੰ ਬੌਂਡ ਕਰ ਦਿਓ, ਅਸੀਂ ਨਹੀਂ ਮੁੱਲਦੇ। ਹੁਣ ਗਲੀ 'ਚ ਸੜਕ 'ਤੇ ਖੜਾ ਰੇੜਾ, ਉਹਨੂੰ ਫੜ ਕੇ ਚਲਾਨ ਕੱਟ ਦਿੱਤਾ, ਤਿੰਨ ਰੇੜੇ ਨਾਲ ਖੜਿਆਂ ਦਾ ਕੱਟ ਦਿੱਤਾ ਜੀ। ਠੀਕ ਹੈ, ਨਾ ਕੋਈ ਕਾਪੀ ਪੁੱਛਦੇ ਨੇ, ਨਾ ਕੋਈ ਕੁਛ, ਧੱਕਾਸ਼ਾਹੀ ਜਾਣੀ ਕਿ ਕੀ ਪਤਾ ਏਜੰਸੀਆਂ ਨੇ ਕੁਛ ਕੀਤਾ ਹੋਵੇ, ਦਿੱਤਾ ਦਿੱਤਾ ਹੋਵੇ ਵੀ ਤੁਸੀਂ ਕਾਪੀ ਚੈੱਕ ਕਰੋ। ਕੋਈ ਵੀ ਕਾਨੂੰਨ ਹੈ, ਇਹ ਕਾਨੂੰਨ ਹੈਗਾ ਜੀ ਖੜੀ ਚੀਜ਼ ਦਾ ਭਾਜੀ, ਕਾਨੂੰਨ ਹੈਗਾ ਵੀ ਸਾਨੂੰ ਦੱਸ ਦੇਣ ਵੀ ਆਹ ਕਾਨੂੰਨ ਹੈਗਾ ਵੀ ਬਿਨਾਂ ਕਾਗਜ਼ ਚੈੱਕ ਕਰਨ ਤੋਂ ਸਿੱਧਾ ਚਲਾਨ ਕਰ ਦੇਣਾ।
ਇਹ ਨਹੀਂ ਵੀ ਕਾਪੀ।
ਪਹਿਲਾਂ ਕਾਗਜ਼
ਕੀ ਤੁਹਾਡੀ ਕਾਪੀ ਹੈਗੀ ਹੈ? ਤੁਹਾਡਾ ਵੀ ਅ, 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 ਰੇਹੜੀ ਦਾ
ਮੇਰਾ ਸਾਢੇ ਪੰਜ
ਕਾਪੀ ਵੀ ਹੈਗੀ ਜੀ,
ਚਲਾਨ ਕੀਤਾ
ਹਜ਼ਾਰ ਦਾ ਕੱਟਿਆ ਜੀ, ਸਾਢੇ ਪੰਜ ਹਜ਼ਾਰ ਦਾ ਕਾਪੀ ਖੋਹ ਦਿੰਦੇ ਨੇ।
ਕਾਪੀ ਵੀ ਹੈਗੀ ਬਿਲਕੁਲ। ਚਲਾਨ ਕੱਟਿਆ ਸਾਢੇ ਪੰਜ ਹਜ਼ਾਰ ਦਾ, ਗਰੀਬ ਬੰਦਾ ਕਿੱਥੋਂ ਭਰੇਗਾ ਜੀ? ਤਾਜੀ ਕਮਾਉਂਦਾ, ਦੋ ਚਾਰ ਸੌ ਰੁਪਇਆ ਕਮਾਉਣ ਵਾਲਾ ਬੰਦਾ ਕਿੱਥੋਂ ਭਰੇਗਾ ਜੀ?
ਅੱਛਾ ਜੀ, ਤੁਹਾਡਾ ਵੀ ਚਲਾਨ ਕੱਟਿਆ ਗਿਆ ਜੀ?
ਚਲਾਨ ਨਹੀਂ ਕੱਟਿਆ, ਉੱਥੇ ਆ- ਸਾਨੂੰ ਫੜ ਲਿਆ, ਡੇਢ ਸੌ ਰੁਪਏ ਦਾ ਗੇੜਾ, ਕਹਿੰਦੇ ਸਾਨੂੰ ਦੋ ਖਰਚਾ ਪੈਸੇ, ਖਰਚਾ ਪਾਣੀ ਦੋ, ਛੱਡ ਦਿੰਦੇ ਆ। ਡੇਢ ਸੌ ਰੁਪਏ ਦਾ ਗੇੜਾ ਤੇ ਪੰਜ ਸੌ ਰੁਪਇਆ ਮੰਗੀ ਜਾਂਦੇ, ਆਦੇ ਪੱਲੋਂ ਪਾ ਕੇ ਦੇ ਦਈਏ?
ਬਿਲਕੁਲ ਸਹੀ ਗੱਲ ਹੈ ਜੀ।
ਆਦੇ ਪੱਲੋਂ ਪਾ ਕੇ ਥੋੜਾ ਦੇ ਦੇਣੇ ਨੇ।
ਹੁਣ ਤੁਹਾਨੂੰ ਦੱਸਿਆ
ਡੇਢ ਸੌ ਰੁਪਏ ਦਾ ਗੇੜਾ ਹੋਏ, ਪੰਜ ਸੌ ਇਹ ਰਹਿ ਜਾਂਦੇ, ਫਿਰ ਤਾਂ ਅਸੀਂ ਰੋਜ਼ ਦਿਹਾੜੀ ਪੱਲੋਂ ਪਾ ਕੇ ਜਮਾ ਕਰਾਂਗੇ।
ਕਿੰਨਾ ਚਲਾਨ ਕੱਟਿਆ ਗਿਆ?
ਸਾਢੇ ਪੰਜ ਹਜ਼ਾਰ ਦਾ ਚਲਾਨ।
ਚਲਾਨ ਨਹੀਂ ਕੱਟਿਆ, ਸਾਨੂੰ ਫੜ ਲੈਂਦੇ ਨੇ ਤੇ ਕਹਿੰਦੇ ਸਾਨੂੰ ਖਰਚਾ ਪਾਣੀ ਰੋਜ਼ ਖਰਚਾ ਪਾਣੀ ਦੇ ਕੇ ਜਾਓ।
ਕੌਣ ਕਹਿੰਦਾ?
ਪੁਲਿਸ ਵਾਲੇ, ਛੋਟੇ ਰਹਿ ਕੇ ਵੱਡੇ ਤੱਕ।
ਹਾਂਜੀ ਪ੍ਰਧਾਨ ਜੀ।
ਬਿਲਕੁਲ ਜੀ, ਇਹਨਾਂ ਦੀ ਗੱਲ ਸਹੀ ਹੈ, ਬਿ- ਬਿਲਕੁਲ ਧੱਕਾਸ਼ਾਹੀ ਹੋ ਰਹੀ ਜੀ। ਅਸੀਂ ਮੈਂ ਅੱਗੇ ਵੀ ਇੱਕ ਬ- ਬਾਈ ਜੀ ਨੂੰ ਇੱਕ ਅੱਗੇ ਬਾਈ ਜੀ ਨੂੰ ਵਾਈਟ ਦਿੱਤੀ ਮੈਂ, ਪਰ ਮੈਂ ਨਹੀਂ ਕਹਿਣਾ ਚਾਹੁੰਦਾ।
ਸਾਡੇ ਬੰਦ ਹੀ ਕਰਨੇ ਠੇਲੇ।
ਅੱਜ ਕੁੱਲ ਕਿੰਨੇ ਕੁ ਅ, ਠੇਲੇ ਤੁਸੀਂ ਬੰਦ ਕੀਤੇ ਆ ਰੋਜ਼ਗਾਰ ਵਾਲੇ?
ਮੈਂ ਕਿਹਾ ਜੀ ਅੱਜ ਅੱਜ ਦੋ ਸੌ ਦੇ ਕਰੀਬ ਠੇਲਾ ਜੀ ਤੇ ਚਾਰ ਸੌ ਦੇ ਕਰੀਬ ਬੰਦਾ ਜੀ।
ਕਿਹਾ ਜਾ ਰਿਹਾ ਵੀ ਦੋ ਸੌ ਅ, ਜਿਹੜੇ ਘਰ ਨੇ ਉਹਨਾਂ ਦੇ ਚੁੱਲ੍ਹੇ ਅੱਜ ਬੰਦ ਨੇ।
ਮੈਂ ਕਹਿੰਦਾ ਜੀ ਚੁੱਲ੍ਹੇ ਬੰਦ ਨੇ ਜੀ, ਕੱਲ ਵੀ ਬੰਦ ਸੀ ਜੀ। ਕੱਲ ਪਤਾ ਕੀ ਹੋਇਆ ਜੀ, ਇਹਨੂੰ ਪਤਾ ਲੱਗਾ ਵੀ ਆਡੀਓ ਨਜਾਇਜ਼ ਫੜ ਕੇ ਲੈਣੋਂ, ਸਾਰੇ ਘਰੋਂ ਗੇੜੇ ਨਹੀਂ ਲਾਇਆ। ਕੱਲ ਵੀ ਭੁੱਖੇ ਮਰੇ, ਅੱਜ ਵੀ ਭੁੱਖੇ ਮਰੇ।
ਘਰੇ ਗੇੜੇ ਨਹੀਂ ਲਾਏ, ਘਰੇ ਰਹਿ ਕੰਮ।
ਤੇ ਸਰਕਾਰ ਸਾਨੂੰ ਕੀ ਕਹਿੰਦੀ ਹੈ?
ਜੇ ਸਰਕਾਰ ਤੁਹਾਡੀ ਇਹ ਮੰਗ ਨਹੀਂ ਮੰਨਦੀ, ਕੀ ਕਰੋ?
ਬਿਲਕੁਲ ਜੀ, ਮੈਂ ਤੁਹਾਨੂੰ ਅੱਗੇ ਵੀ ਅੱਗੇ ਵੀ ਸਮਝਾਇਆ ਜੀ, ਅੱਗੇ ਵੀ ਸਮਝਾਇਆ।
ਅਸੀਂ ਰੋਡ ਤੇ ਆਵਾਂਗੇ ਜੀ।
ਕਹਿਣ ਦਾ ਭਾਵ ਇਹ ਆ ਵੀ ਇਹ ਸਾਨੂੰ ਨਾ ਤੰਗ ਪਰੇਸ਼ਾਨ ਕੀਤਾ ਜਾਵੇ। ਸਾਡੀ ਯੋਧਿਆਂ ਦੀ ਕੌਮ ਹੈ, ਜੇ ਇਹ ਸੜਕਾਂ ਤੇ ਉਤਰ ਪਏ ਫਿਰ ਇਹਨਾਂ ਨੂੰ ਸੰਭਾਲਣੇ ਔਖੇ।
ਕੀ ਡੀਸੀ ਡੀਸੀ ਨੂੰ ਮੰਗ ਪੱਤਰ ਦਿਓਗੇ?
ਬਿਲਕੁਲ ਦਿਆਂਗੇ ਮੈਂ ਮੰਗ ਪੱਤਰ।
ਮੰਗ ਪੱ-
ਸਾਡੇ ਅਸੀਂ ਦਲਿਤ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ ਸਾਹਿਬ ਆ ਰਹੇ ਨੇ, ਅਸੀਂ ਉਹਨਾਂ ਨੂੰ ਉਹਨਾਂ ਨੂੰ ਦੇ ਕੇ ਆਪਾਂ ਮੰਗ ਪੱਤਰ, ਫਿਰ ਅਸੀਂ ਐਮਐਲਏ ਸਾਹਿਬ ਕੋਲ ਵੀ ਜਾਵਾਂਗੇ। ਹੋ ਸਕਦਾ ਅਸੀਂ ਡੀਸੀ ਦਫ਼ਤਰ, ਡੀਸੀ ਸਾਹਿਬ ਡੀਸੀ ਸਾਹਿਬ ਨੂੰ ਮੰਗ ਪੱਤਰ ਦਈਏ ਜੀ। ਬਿਲਕੁਲ ਅਸੀਂ ਅਸੀਂ ਧੱਕਾ ਵਰਤਾ ਅਸੀਂ ਕਿਉਂਕਿ ਤੇ ਅੱਜ ਸਾਡੇ ਚੁੱਲ੍ਹੇ ਬੰਦ ਨੇ, ਕੱਲ ਵੀ ਸਾਡੇ ਬੰਦ ਸੀ, ਅੱਜ ਵੀ ਬੰਦ ਨੇ। ਤੇ ਦੱਸੋ ਵੀ ਅਸੀਂ ਹੁਣ ਕੰਮ ਕਈ ਕਰਾਂਗੇ? ਅਸੀਂ ਚੋਰੀਆਂ ਕਰੀਏ, ਠੱਗੀਆਂ ਕਰੀਏ? ਅਸੀਂ ਗਲਤ ਕੰਮ ਨਹੀਂ ਕਰਦੇ, ਕੋਈ ਗਲਤ ਕੰਮ ਨਹੀਂ ਕਰਦੇ।
ਜਾਂ ਚਿੱਟਾ ਵੇਚ ਗਏ।
ਮੈਂ ਕਹ ਮੈਂ ਕੈਮਰਾਮੈਨ ਕਹਾਂਗਾ ਇੱਕ ਵਾਰੀ ਉਹਨਾਂ ਦੇ ਠੇਲਿਆਂ ਤੇ ਦਿਖਾਇਆ ਜਾਵੇ ਵੀ ਕਿੰਨੇ ਠੇਲੇ ਇਹਨਾਂ ਨੇ ਬੰਦ ਬੰਦ ਕੀਤੇ ਨੇ।
ਇੱਕ ਉਹਨੂੰ ਸਰਕਾਰ ਕਹਿੰਦੀ ਏ।
ਕਈ ਘਰਾਂ ਦਾ ਰੋਜ਼ਗਾਰ ਬੰਦ ਹੈ ਅੱਜ। ਪ੍ਰਸ਼ਾਸਨ ਨੂੰ ਦੇਖਣਾ ਪਵੇਗਾ, ਪ੍ਰਸ਼ਾਸਨ ਨੂੰ ਦੇਖਣਾ ਪਵੇਗਾ ਵੀ ਇੰਨੇ ਇੰਨੇ ਵਹੀਕਲ, ਇੰਨੇ ਦੋ ਸੌ ਘਰ ਅੱਜ ਬੰਦ ਨੇ। ਹਾਂ, ਉਹ ਕਹਿ ਰਹੇ ਨੇ ਵੀ ਜਿਨ੍ਹਾਂ ਦੇ ਗਲਤ ਤਰੀਕੇ ਨਾਲ ਉਹ ਵਹੀਕਲ ਚੱਲਦੇ ਨੇ, ਜਿਨ੍ਹਾਂ ਦੇ ਅ, ਲਾਇਸੈਂਸ ਨਹੀਂ ਹੈਗਾ, ਹਾਂ ਉਹਨਾਂ ਨੂੰ ਫੜਿਆ ਜਾਵੇ, ਜਿਨ੍ਹਾਂ ਲਾਇਸੈਂਸ ਨੇ ਉਹਨਾਂ ਨੂੰ ਨਾ ਫੜਿਆ ਜਾਵੇ। ਕੈਮਰਾ ਤਸਵੀਰਾਂ ਦੇਖੋ।
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਧੱਕੇਸ਼ਾਹੀ।